ਦੇ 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 ਆ ਤੇ ਮਾਰਦਾ ਤੜ ਜਾ ਸਾਲਿਆ ਛੋੜਿਆ ਇਹਦੇ ਮਾਰਦਾ ਹੈ, ਮਾਰਦੇ ਨੇ। ਆ ਦੇ ਤੜਾਂ ਧਰਦੇ ਦੇਖੀ। ਆ ਦੇਖੋ ਹੱਥਾਂ ਦੇ ਖਾਣਾ ਜ਼ਿਆਦਾ ਗਿੱਝੇ ਹੋਇਆ ਇਹ, ਦੇਖੋ ਹੱਥਾਂ ਤੇ, ਹੱਥਾਂ ਦੀ ਗੱਲ ਕਰਾਂ ਯਾਰ, ਠੁੰਗ ਵਾਲੀ ਭੜੀ ਵੱਢਦੇ। ਹੁਣ ਮੈਂ ਖਵਾਉਂਦਾ ਸੀ, ਦੇਖਿਓ ਕਿਵੇਂ ਕਰਤੀ ਇੱਥੋਂ ਉਂਗਲ ਇੱਥੇ ਰਾ, ਦੇਖੋ ਇੱਥੇ ਠੁੰਗ ਭਰਤੀ ਹੋਇਆ ਨਾਲ। ਹੱਥਾਂ ਦੇ ਬਹੁਤ ਭੜੀ ਵੱਢਦੇ ਆ, ਚੁੰਝ ਮਾਰਦੇ ਆ। ਆ ਦੇ ਆ ਦੇ ਆ ਦੇ ਆ ਦੇ ਆ ਦੇ ਕਿਉਂ ਹਾਂ ਇੱਧਰ ਨਹੀਂ ਹੋ ਕੇ ਖਾਇਆ ਜਾਂਦਾ। ਜੱਟਪੁਰਾ ਕੈਮਾ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ ਜੀ। ਤੇ ਵਲੌਗ ਬਾਬੇ ਬਹੁਤ ਚਿਰ ਬਾਅਦ ਆ ਰਿਹਾ, ਕਿਉਂਕਿ ਕੁਝ ਕਾਰਨ ਹੋ ਗਈ ਸੀ ਯਾਰ, ਵਲੌਗ ਨਹੀਂ ਆਇਆ, ਤੇ ਇਹਦੇ ਕਰਕੇ ਆਪਾਂ ਮਾਫੀ ਚਾਹੁੰਦੇ ਹਾਂ। ਤੇ ਅੱਜ ਤੁਹਾਨੂੰ ਦਿਖਾਉਣਾ ਜੀ ਆਪਾਂ ਮੁਰਗੀਆਂ ਬਾਈ ਬਹੁਤ ਘੈਂਟ ਹੋ ਗਈਆਂ। ਤੇ ਚਲੋ ਨਾਲੇ ਪਾਈਏ ਦਾਣਾ ਪਾਣੀ, ਖੁੱਲੀਆਂ ਛੱਡਦੇ ਆ। ਸਵੇਰੇ ਦੇ ਟਾਈਮ ਤੁਹਾਨੂੰ ਹੋ ਗਿਆ ਯਾਰ ਦੱਸਾਂ ਮੈਂ, ਸੱਤ ਵੱਜ ਗਏ ਆ। ਤੇ ਚਲੋ ਮੁਰਗੀਆਂ ਕੱਢੀਏ ਆਪਾਂ ਪਿੰਜਰਿਆਂ ਚੋਂ ਬਾਹਰ, ਆਜੋ। ਲੋ ਜੀ ਪਿੰਜਰੇ ਲਵੇ ਆ ਗਏ ਆਪਾਂ ਤੇ ਖੋਲੀਏ ਦਵਾ ਦਾ, ਠੀਕ ਹੈ, ਪਿੰਜਰਾ ਤੇ ਕੱਢੀਏ ਬਾਹਰ। ਨਾਲੇ ਤੁਹਾਨੂੰ ਦਿਖਾਉਣੇ ਇਹਨਾਂ ਦੀ ਗਰੋਥ ਚੈੱਕ ਕਰਾਵਾਂਗੇ ਕਿੰਨੇ ਹੋ ਗਿਆ। ਤੇ ਇੰਨੇ ਚਿਰ ਬਾਅਦ ਵੀਹ ਕੁ ਦਿਨਾਂ ਦਾ ਮੇਰੇ ਹਿਸਾਬ ਨਾਲ ਇੱਕੀ ਬਾਈ ਦਿਨਾਂ ਦਾ ਗੈਪ ਪੈ ਗਿਆ ਵੀਡੀਓ ਦਾ, ਤੇ ਉਹ ਸਾਰਾ ਗੈਪ ਤੁਹਾਨੂੰ ਦਿਖਾਉਣਾ ਕਿੰਨੇ ਜ਼ਿਆਦਾ ਘੈਂਟ ਹੋਏ ਪਿਆ। ਤੇ ਲੜਦੇ ਵੀ ਯਾਰ ਬਹੁਤ ਜ਼ਿਆਦਾ ਇਹ, ਤੇ ਤੁਹਾਨੂੰ ਲੜਾ ਕੇ ਵੀ ਦਿਖਾਵਾਂਗੇ ਇਹ, ਠੀਕ ਹੈ। ਤੇ ਅੰਦਰ ਹੁਣ ਮੈਂ ਦਾਣਾ ਪਾਣੀ ਰਾਤ ਦਾ ਪਾਇਆ, ਹੁਣ ਉਹਨਾਂ ਨੂੰ ਬਾਹਰੇ ਕੱਢਦੇ ਹਾਂ, ਠੀਕ ਹੈ। ਹੁਣ ਦੇਖੋ ਕੀ ਕੁਛ ਕਰਦੇ ਆ। ਪੱਕ ਪੱਕ ਆ ਮੁਰਗੀ ਆ ਗਈ ਜੀ ਆਪਣੀ, ਆਹ ਦੇਖੋ ਕਰੋ ਚੈੱਕ ਮੁਰਗੀ, ਉਹ ਭੱਜ ਗਈ ਦੇਖੋ, ਉਹ ਭੱਜ ਗਏ ਹੁਣ, ਉਹ ਲੰਘ ਗਏ ਸਾਰੇ। ਉਹ ਦੇਖੋ ਉਹ ਦੇਖੋ ਐ ਜਾਂਦੇ ਆ ਉੱਡੇ, ਕੁਛ ਨਹੀਂ ਛੱਡਦਾ। ਪਹਿਲਾਂ ਸਾਰੇ ਘਰ 'ਚ ਗੇੜੇ ਦੇਣਗੇ, ਠੀਕ ਹੈ, ਤੇ ਇਹ ਤੋਂ ਬਾਅਦ ਟੱਪਣਗੇ ਪੂਰਾ ਐਂ ਦੇਖੋ ਫੰਗ ਫੁੰਗ ਕਰਕੇ ਐਂ ਪੂਰੇ ਸਿੱਧੇ ਕਿਉਂ ਖੜਦੇ ਨੇ। ਯਾਰ ਆਪਾਂ ਹੁਣ ਰੋਟੀਆਂ ਲੈ ਲਈਆਂ, ਠੀਕ ਹੈ, ਪਾਣੀ 'ਚ ਭਿਉਂਤੀਆਂ, ਤੇ ਹੁਣ ਆਪਾਂ ਰੋਟੀਆਂ ਇਹਨਾਂ ਨੂੰ ਖਾਵਾਂਗੇ। ਤੇ ਮੁਰਗੀ ਆਪਣੀ ਸਾਹਮਣੇ ਆ ਜਾ ਆ ਜਾ ਯਾਰ। ਆਹ ਲੜਦਾ ਬਹੁਤ ਭੈੜਾ ਹੈਗਾ ਬਿਰਲਾ ਜਿਹਾ, ਤੇ ਤੁਹਾਨੂੰ ਇਹਦਾ ਮੈਂ ਲੜਾ ਕੇ ਦਿਖਾਊਂ ਮੁਰਗੀ ਦੇ ਨਾਲ, ਬਹੁਤ ਭੈੜਾ ਹੈਗਾ। ਐ ਲੈ ਖਾ ਲੈਣਗੇ ਹੁਣ ਇਹ ਰੋਟੀਆਂ ਰਾਟੀਆਂ। ਬਾਬੇ ਉਹ ਖਵਾ ਖੂ ਦਿਆ ਕਰੋ, ਠੀਕ ਹੈ ਇਹਨਾਂ ਨੂੰ, ਗਰਮੀ ਦਾ ਟਾਈਮ ਆ ਤੇ ਠੰਡਕ ਰਹਿੰਦੀ ਹੈ ਇਹ ਚੀਜ਼ਾਂ ਨਾਲ। ਤੇ ਊਂ ਤਾਂ ਇਹ ਆਪਦਾ ਕੁਛ ਛੱਡਦੀ ਨਹੀਂ ਹੈਗਾ ਇੱਥੇ, ਕਿਉਂਕਿ ਬਾਹਰਲਾ ਘਰ ਹੈ ਆਪਣਾ, ਤੇ ਇੱਥੇ ਬਹੁਤ ਕੁਛ ਮਿਲ ਜਾਂਦਾ ਇਹਨਾਂ ਨੂੰ ਖਾਣ ਨੂੰ ਵੈਸੇ। ਤੇ ਰੋਟੀਆਂ ਰਾਟੀਆਂ ਦਾ ਐਂ ਹੁੰਦਾ ਗਾ, ਤੇ ਵਧੀਆ ਯਾਰ ਠੰਡ ਰਹਿੰਦੀ ਹੈ ਇਹਨਾਂ ਦੇ ਅੰਦਰ। ਬਾਕੀ ਹਲਕਾ ਖਾਣਾ ਹੈਗਾ ਪੋਲਾ, ਤੇ ਛੇਤੀ ਪਚਾ ਪਚੂ ਲੈਂਦੇ ਆ, ਇਹ ਵੀ ਚੱਕਰ ਪੈ ਜਾਂਦਾ। ਐ ਤਾ ਤੂ ਜਾਂ ਆਉਂਦੇ ਹੁਣ ਤਾਂ ਪੂਰੇ ਹੈਂ।
ਐ ਦੇਖ ਭੱਜ ਗਈ। ਇੱਕ ਬਾਬਾ ਦੇਖੋ ਗੋਹੇ 'ਚ ਰਹਿ ਕੇ ਪੂਰਾ ਖੁਸ਼ ਨੇ ਇਹ, ਦੇਖੋ ਗੋਹੇ 'ਚੋਂ ਭਾਲ ਭਾਲ ਐ ਖਾਂਦੇ ਆ। ਦੇਖੋ ਪੈਰਾਂ ਨਾਲ ਮਾਰ ਮਾਰ ਹੈ। ਪਹਿਲਾਂ ਛੋਟੇ ਸੀ ਯਾਰ, ਪੈਰ ਵੀ ਇੰਨੇ ਉਹ ਨਹੀਂ ਸੀ ਹੈਂ, ਨਹੁੰ ਨਹੀਂ ਆਏ ਸੀ ਉਦੋਂ, ਨਹੀਂ ਐਂ ਕਰਦੇ ਸੀ। ਹੁਣ ਦੇਖੋ ਐ ਪੂਰਾ ਵਿੱਚੋਂ ਕੱਢ ਕੱਢ ਖਾਂਦੇ ਆ ਸੁੰਡ ਭਾਲ ਭਾਲੇ। ਦੇਖੋ ਇਹ ਚੁੰਝਾਂ ਨਾਲ ਮਾਰ ਮਾਰ ਇਹ ਆਪਦਾ ਐਂ ਬਸ ਖਾਣਾ ਐ ਪੂਰਾ ਕਰ ਲੈਂਦੇ ਆ ਚੀਜ਼ਾਂ ਤੋਂ ਹੀ। ਤੇ ਬਾਕੀ ਰਹਿਣ ਜੇ ਆਪਾਂ ਖੁੱਲੇ ਛੱਡਦੇ ਆ ਨਾ ਤੇ ਵਧੀਆ ਰਹਿੰਦਾ ਯਾਰ ਹੈਂ, ਜਾਨਵਰ ਖੁਸ਼ ਰਹਿੰਦਾ ਅਗਲੇ ਆਪਦਾ ਖਾਣਾ ਆਪ ਭਾਲ ਕੇ ਜਿੰਨੀ ਕੁ ਲੋੜ ਹੈ ਉਨੀ ਕੁ ਖਾ ਲੈਣਗੇ। ਦੇਖੋ ਪਹਿਲਾਂ ਗਰੋ ਚੈੱਕ ਕਰੋ ਤੁਸੀਂ ਆਪਣੇ ਜਾਨਵਰਾਂ ਦੀ, ਪੂਰੇ ਹੁਣ ਤਾਂ ਵਧੀਆ ਹੋ ਗਏ। ਮੁਰਗੀ ਫੜ ਲਈ ਆਪਾਂ, ਇਹ ਹਟ ਜਾ, ਚੰਗਾ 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 ਬਸ ਬਸ। ਕੀ ਫੜ ਲਈ ਆਪਾਂ ਤੇ ਹੁਣ ਪਾਉਣੇ ਦਾ ਮੈਚ, ਠੀਕ ਹੈ, ਹੋਰਾਂ ਮੁਰਗਿਆਂ ਨਾਲ। ਬਾਕੀ ਸੱਟ ਤਾਂ ਇਹਨੇ ਮਰਵਾਉਂਦਾ ਨਹੀਂ, ਤੁਹਾਨੂੰ ਦਿਖਾਉਣਾ ਕਿੰਨੇ ਕੁ ਚੁਸਤ ਹੋ ਗਏ ਯਾਰ, ਠੀਕ ਹੈ। ਤੇ ਇਹ ਦੇਸੀ ਹੈ, ਇੰਨਾ ਤਾਂ ਲੜਦੇ ਨਹੀਂ ਹੈਗੇ, ਪਰ ਫਿਰ ਵੀ ਇਹਨਾਂ ਦਾ ਗੁੱਸਾ ਦਿਖਾਉਣਾ ਤੁਹਾਨੂੰ ਮੈਂ। ਆਪਣੀ ਮੁਰਗੀ ਤੇ ਮੁਰਗਾ, ਠੀਕ ਹੈ। ਦੇ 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 ਕਿਉਂ ਕਿਉਂ ਹਟ ਜਾ, ਆ ਜਾ, ਦੇ ਦੇ ਕਿਉਂ ਦੇ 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 ਆ ਤੇ ਮਾਰਦਾ ਤੜ ਜਾ ਸਾਲਿਆ ਛੋੜਿਆ ਇਹਦੇ ਮਾਰਦਾ ਹੈ, ਮਾਰਦਾ ਨੇ ਅਰੇ ਤੜਾਂ ਧਰਦੇ ਦੇਖੀ ਵਿਚਾਰੀ ਮੁਰਗੀ। ਆ ਜਾ ਆ ਜਾ ਆ ਜਾ, ਮਾਰੇ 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 ਇਹਦੇ ਮਾਰੇ ਇਹਦੇ ਮਾਰੇ ਮਾਰੇ, ਉਹ ਮੇਰੇ ਹੱਥ ਤੇ ਮਾਰੀ ਮਾਰੇ ਇਹਦੇ ਹੈ ਸਾਲਿਆ ਛੋਟਿਆ ਮਾਰਦਾ ਤੇ ਉਹ ਦੇਖੀ ਕਿਵੇਂ ਕਿਵੇਂ ਭੱਜਦਾ ਸੀ। ਲੈ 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 ਮਾਰਦਾ ਤੇ ਨਿੱਕਾ ਜਿਹਾ ਹੈਗਾ ਜੀ। ਦੇਖੋ ਤੜਾ ਸਿਰ 'ਚ ਹੀ ਲਾਉਂਦਾ ਹੈ। ਵਿਚਾਰੀ ਇਕੱਠੀ ਕਰਤੀ ਉਹਦਾ, ਉਹ ਭਜਾਤੀ ਛੜਿਆ ਜੇ। ਸੋਹਣਾ ਬਹੁਤ ਹੋ ਗਿਆ ਯਾਰ ਇਹ। ਕਰੋ ਚੈੱਕ ਹੈਂ, ਪੂਰਾ ਰਾਜੀ ਆ ਹੁਣ ਤਾਂ। ਆ ਬਹੁਤ ਜ਼ਿਆਦਾ ਲੜਦੇ ਆ, ਬਹੁਤ ਜ਼ਿਆਦਾ, ਮਸਾਂ ਰੋਕਣੇ ਪੈਂਦੇ ਤਾਂ ਇੱਕ ਦੂਜੇ ਦੇ ਸਿਰ 'ਚ ਹੀ ਠੁੰਗਾ ਮਾਰਦੇ ਆ ਤਾਂ ਪੂਰਾ। ਇੱਧਰ ਇਹਨਾਂ ਨੇ ਕੱਟੀ ਨਾਲ ਯਾਰੀ ਲਾ ਲਈ ਤੇ ਕੱਟੀ ਦੇ ਲਾ ਖਾਣ ਲੱਗੇ ਪਿਆ ਦਵਾ ਦਾ ਹਰੇ। ਤੇ ਦੇਖੋ ਵਿਚਾਰੀ ਭੋਲੀ ਕੱਟੀ ਕੁਛ ਨਹੀਂ ਕਹਿੰਦੀ ਹੈਗੀ ਇਹਨੂੰ। ਇਹ ਲੱਗੇ ਪਏ ਤਾਂ ਫੁੱਲੀਆਂ ਜੀ ਚੜ ਚੜੀ ਖਾਂਦੇ ਆ। ਇੱਕ ਬਈ ਮੁਰਗੀਆਂ ਦਾ ਤੇ ਮੁਰਗਿਆਂ ਦੇ ਵੀ ਚੱਕਰ ਬਹੁਤ ਵਧੀਆ, ਨਾ ਕੋਈ ਠੀਕ ਆ ਕੋਈ ਜਾਨਵਰ ਛੱਡਦਾ, ਚੁਚੜੀਆਂ ਚੁੜੀਆਂ ਸਭ ਕੁਛ ਹੀ ਪਲੇਟ ਬਲੂਟ ਦਿੰਦਾ ਹੈ। ਤੇ ਇਹ ਵੀ ਚੱਕਰ ਵਧੀਆ ਹੈਗਾ, ਨਾ ਕੋਈ ਆਪਾਂ ਨੂੰ ਦਵਾਈ ਲਿਆਉਣ ਦੀ ਲੋੜ ਆਪਣੇ ਪਸ਼ੂਆਂ ਖਾਤਰ, ਤੇ ਪੂਰਾ ਸਾਫ਼ ਹੀ ਰੱਖਦੇ ਆ, ਇੱਕ ਵੀ ਨਹੀਂ ਹੋਣ ਦਿੰਦੇ ਹੈਗੇ ਇਹ। ਫੁੱਲਾਂ ਖੁੰਝਾਂ ਚੋਂ ਕੱਢ ਕੱਢ ਲਿਆ ਲਿਆ ਖਾਈ ਜਾਂਦੇ ਆ। ਇਹ ਚੀਜ਼ ਪੂਰੀ। ਪਨੀ ਮੁਰਗੇ ਮੁਰਗੇ ਆ ਲੋ, ਆ ਜਾਨਵਰ ਨਾਲ ਆਪਾਂ ਹੁਣ ਆਹ ਲੜਾਉਣਾ, ਠੀਕ ਹੈ। ਆ ਜਾ ਓਏ, ਆ ਜਾ, ਲੜ ਹੁਣ ਇਹਦੇ ਨਾਲ। ਇਹ ਤੋਂ ਡਰਦਾ, ਉਹਦੀ ਵਿਚਾਰੀ ਦੇ ਤੜਾ ਮਾਰ ਗਿਆ, ਇਹ ਤੋਂ ਡਰਦਾ, ਇਹਦਾ ਪਾਪਾ ਆ ਗਿਆ, ਆ ਰਗੜ ਦੂਗਾ। ਆ ਲੜਾਉਣਾ ਹੁਣ ਆਪਾਂ ਓਏ, ਇੱਧਰ ਆ, ਆ ਜਾ, ਲੜ ਹੁਣ ਇਹਦੇ ਨਾਲ, ਲੜ ਲੜ ਲੜ, ਲੜੇਗਾ। ਇਹ ਤੋਂ ਡਰਦਾ, ਇਹ ਤੋਂ ਤਾਂ ਡਰਦਾ ਗਾ।
ਉਹ ਲੰਘਦਾ ਹੁਣੇ ਤਾਂ ਭੱਜਦਾ, ਇਹਦਾ ਪੱਪਾ ਆ ਗਿਆ, ਮੈਂ ਇਹਦਾ ਸਿਰ ਖੋਲ ਦੂੰ ਮੇਰਾ। ਆ ਓਏ ਲੜ, ਆ ਜਾ, ਆ ਜਾ, ਲੜ ਲੜ ਹੁਣ ਲੜ। ਇਹਦੇ ਨਹੀਂ ਮੂਹਰੇ ਖੰਘਦਾ ਤਾਂ ਮੇਰਾ ਸਿਰ ਸੁਰ ਖੋਲ ਦੂਗਾ। ਆ ਜਾ ਪੁੱਤ, ਹੁਣ ਲੜਿਆ, ਆ ਜਾ, ਆ ਜਾ, ਆ ਜਾ, ਆ ਦੇ ਦੇ ਦੇ, ਆ ਦੇ, ਫੇਰ ਲਾਊ ਹੁਣ ਸਿਰ ਤੇ ਠੁੰਗਾ ਦੇ ਦੇ ਦੇ। ਹੈਂ ਭੈਣ ਦੇ ਯਾਰ, ਵਾਲੀ ਪੱਟ ਤੇ ਵਿਚਾਰੇ ਦੇ। ਆ ਜਾ, ਹੈਂ ਹੈਂ, ਆ ਜਾ। ਇਹਦੇ ਨਾਲ ਨਹੀਂ ਲੜਦਾ ਹੈਗਾ। ਦਾ ਕਹਿੰਦਾ ਅਸਤਰ ਆ, ਅਸਤਰ। ਇਹ ਨਹੀਂ ਲਵੇ ਲਵੇ ਲੱਗਣ ਦਿੰਦਾ ਹੈਗਾ। ਇਹਦਾ ਰਾਜ ਕਰਦਾ ਸਾਰਿਆਂ ਤੇ, ਆਹ ਵਾਲਾ ਦਾ ਰਾਜ। ਆ ਦੇਖੋ, ਹੱਥਾਂ ਦੇ ਖਾਣਾ ਜ਼ਿਆਦਾ ਗਿੱਝੇ ਹੋਇਆ ਇਹ, ਦੇਖੋ ਹੱਥਾਂ ਤੇ, ਹੱਥਾਂ ਦੀ ਗੱਲ ਕਰਾਂ ਯਾਰ, ਠੁੰਗ ਵਾਲੀ ਭੜੀ ਵੱਢਦੇ। ਹੁਣ ਮੈਂ ਖਵਾਉਂਦਾ ਸੀ, ਦੇਖਿਓ ਕਿਵੇਂ ਕਰਤੀ ਇੱਥੋਂ ਉਂਗਲ ਇੱਥੇ ਆ, ਦੇਖੋ ਇੱਥੇ ਠੁੰਗ ਭਰਤੀ ਹੋਇਆ ਨਾਲ। ਹੱਥਾਂ ਦੇ ਬਹੁਤ ਭੜੀ ਵੱਢਦੇ ਆ, ਚੁੰਝ ਮਾਰਦੇ ਆ। ਆ ਦੇ, ਆ ਦੇ, ਆ ਦੇ, ਆ ਦੇ, ਆ ਦੇ। ਕਿਵੇਂ ਹਾਂ, ਇੱਧਰ ਨਹੀਂ ਹੋ ਕੇ ਖਾਇਆ ਜਾਂਦਾ। ਖਾ ਲਓ, ਆ ਥੋੜੀ ਜਿਹੀ ਰਹੀ ਹੁਣ, ਨਿਬੇੜ ਦੋ ਫਿਰ। ਆ ਹੱਥ ਹੱਥਾਂ ਨੂੰ ਆਉਂਦੇ ਹਲੇ, ਤੁਸੀਂ ਇੱਥੇ ਖਾ ਲਓ ਚੁੱਪ ਕਰਕੇ। ਬਹੁਤ ਬੜੇ ਯਾਰ। ਲੈ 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 ਲੈ, ਹੱਥਾਂ ਤੇ ਹੱਥ ਖਾ ਜਾ ਮੇਰੇ, ਉਂਗਲਾਂ ਖਾ ਜਾ ਵਿੱਚ ਹੀ, ਵਿੱਚ ਹੀ ਉਂਗਲਾਂ ਖਾ ਜਾ ਮੇਰੀਆਂ। ਮੈਂ ਨਿਬੜ ਗਿਆ। ਤੇ ਵੀ ਤੁਸੀਂ ਪਾ ਦਿਆ ਕਰੋ ਸਵੇਰੇ, ਦੁਪਹਿਰੇ, ਆਥਣੇ, ਬਸ ਇਹੀ ਕੁਛ ਚੱਲਦਾ ਹੁੰਦਾ। ਕਿਉਂਕਿ ਆਪਣੇ ਦਾ ਯਾਰ ਜੱਟਾਂ ਦੇ ਤਾਂ ਹੀ ਆ, ਬਸ ਐਂ ਤੁਰੇ ਫਿਰਦੇ ਰਹਿੰਦੇ, ਐਂ ਖਾਈ ਖੂਈ ਜਾਂਦੇ ਆ। ਹੁਣ ਪਹਿਲਾਂ ਇੱਥੇ ਸਾਲਿਆਂ ਨੇ ਕਿਰਲੀ ਮਾਰਤੀ ਹੁਣੀ, ਤੇ ਕਿਰਲੀ ਕਿੱਥੋਂ ਚੱਕੀ ਇਹਨਾਂ ਨੇ, ਪਟਕ ਪਟਕ ਵਿਚਾਰੀ ਉਹ ਮਾਰਤੀ। ਇੱਥੇ ਲੜੀ ਜਾਂਦੀ ਸੀ ਇੱਕ ਦੂਜੇ ਕਿਰਲੀ ਵਾਲੇ, ਖਾ ਖੂ ਕੇ ਛੱਡ ਛੁੱਟ ਦਿੱਤੀ ਇੱਥੇ ਐਂ ਤੁਰੀ ਫਿਰਦੀ ਵਿਚਾਰੀ, ਉਹ ਮਾਰਤੀ ਇਹਨਾਂ ਨੇ। ਲੋ ਭਾਜੀ, ਗਰੋਥ ਚੈੱਕ ਕਰੋ ਤੁਸੀਂ ਹੁਣ ਆਪਣੇ ਜਾਨਵਰ ਦੀ, ਦੇਖੋ ਕਿਆ ਬਾਤ ਹੈ, ਕਿਆ ਬਾਤ ਹੈ। ਉਹ ਜਾਂਦਾ ਭੱਜਿਆ ਹੈ ਯਾਰ, ਫੁੱਲ ਘੈਂਟ ਹੋ ਗਏ। ਲੋ ਵੀ ਬਾਬੇ, ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਵਲੌਗ? ਜੇਕਰ ਵਧੀਆ ਲੱਗਾ ਯਾਰ, ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ? ਜਿਹੜੇ ਨਵੇਂ ਬੰਦੇ ਜੁੜ ਰਹੇ ਆਪਣੇ ਚੈਨਲ ਦੇ ਨਾਲ, ਐਂ ਬਸ ਪਿਆਰ ਕਰਦੇ ਰਹੋ। ਜੇ ਕੋਈ ਭਰਾ ਆਪਣਾ ਕੋਈ ਚੀਜ਼ ਪੁੱਛਣਾ ਚਾਹੁੰਦਾ ਜਾਂ ਕੋਈ ਦੱਸਣਾ ਚਾਹੁੰਦਾ, ਦੱਸ ਸਕਦਾ, ਪੁੱਛ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਚੰਗਾ ਜੀ, ਮਿਲਦੇ ਹਾਂ ਹੁਣ ਆਪਾਂ ਅਗਲੇ ਵਲੌਗ ਦੇ ਅੰਦਰ। ਬਾਏ, ਸਤਿ ਸ਼੍ਰੀ ਅਕਾਲ।